ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਮੈਂ ਆਸ ਕਰਦੀ ਹਾਂ ਕਿ ਮੇਰੀਆਂ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ, ਘਰਾਂ ਦੇ ਵਿੱਚ ਸਾਰਾ ਪਰਿਵਾਰ ਠੀਕ ਠਾਕ ਹੋਊਗਾ ਜੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਿਹੜੀ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ, ਤੁਸੀਂ ਥੰਬਨੇਲ ਤੇ ਵੇਖ ਹੀ ਲਿਆ ਹੋਣਾ ਜੀ, ਕੱਦੂ ਦੇ ਪਰੌਂਠੇ। ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਸਾਰੇ ਘਰਾਂ ਦੇ ਵਿੱਚ ਕੱਦੂ ਤੋਰੀਆਂ ਕੱਦੂ ਤੋਰੀਆਂ ਹੋਈ ਪਈ ਆ। ਹੋਰ ਸਬਜ਼ੀ ਕੋਈ ਖਾਣ ਨੂੰ ਦਿਲ ਵੀ ਨਹੀਂ ਕਰਦਾ ਤੇ ਕੱਦੂ ਦੀ ਇੱਕ ਡਿਫਰੈਂਟ ਟਾਈਪ ਦੀ ਰੈਸਪੀ ਕੱਦੂ ਦੇ ਪਰੌਂਠੇ। ਤੁਸੀਂ ਨਾਰਮਲ ਬ੍ਰੇਕਫਾਸਟ 'ਚ ਇਸ ਨੂੰ ਜਿਹੜਾ ਖਾ ਸਕਦੇ ਹੋ, ਇੰਨੇ ਜ਼ਿਆਦਾ ਟੇਸਟੀ ਬਣਨਗੇ। ਕੀ ਕੁਛ ਮਟੀਰੀਅਲ ਰਹੂਗਾ ਜੀ ਇਹਦੇ ਵਿੱਚ, ਕੀ ਕੁਛ ਆਪਾਂ ਪਾਉਣਾ, ਕਿਵੇਂ ਬਣਾਉਣੇ ਨੇ, ਉਹਦੇ ਲਈ ਤੁਸੀਂ ਆਪਣੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਸਕਿੱਪ ਨਹੀਂ ਕਰਨਾ, ਪ੍ਰੋਪਰ ਵੀਡੀਓ ਨੂੰ ਦੇਖਣਾ ਗਾ, ਫੇਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਆਪਾਂ ਕੱਦੂ ਦੇ ਪਰੌਂਠੇ ਕਿਵੇਂ ਬਣਾਉਣੇ। ਸਭ ਤੋਂ ਪਹਿਲਾਂ ਜੀ ਇੱਕ ਮੈਂ ਕੱਦੂ ਲੈ ਲਿਆ, ਠੀਕ ਹੈ ਜੀ। ਤੁਸੀਂ ਆਪਣੀ ਕੁਆਂਟਿਟੀ ਦੇ ਅਨੁਸਾਰ ਜ਼ਿਆਦਾ ਵੀ ਲੈ ਸਕਦੇ ਹੋਗੇ। ਇਸ ਨੂੰ ਛਿੱਲ ਲੈਣਾ ਗਾ। ਇਹ ਤਾਂ ਜੀ ਉਸੇ ਤਰ੍ਹਾਂ ਹੀ ਛਿੱਲ ਲੈਣਾ ਜਿਵੇਂ ਆਪਾਂ ਸਬਜ਼ੀ ਬਣਾਉਣੇ ਆਗੇ, ਹੈ ਨਾ। ਦੇਖੋ ਵੀ ਇਹ ਹੁੰਦਾ ਗਾ ਤੇ ਮੈਂ ਆਪਦੀ ਮੀਨਾਕਾਰੀ ਦਿਖਾਤੀ, ਹੈ ਨਾ। ਤੇ ਨਾਲ ਹੀ ਨਾ ਮੈਂ ਦੋ ਪਿਆਜ਼ ਛਿੱਲ ਲਏ ਸੀ ਪਹਿਲਾਂ ਤੇ ਇਹਨਾਂ ਨੂੰ ਆਪਾਂ ਧੋਵਾਂਗੇ। ਜਦੋਂ ਮੈਂ ਪਿਆਜ਼ ਦੀ ਵੀਡੀਓ ਬਣਾਉਣ ਲੱਗੀ, ਕੈਮਰਾ ਹੀ ਨਹੀਂ ਔਨ ਹੋਇਆ। ਮੈਂ ਵੀਡੀਓ ਆਪਦੇ ਵੱਲੋਂ ਤਾਂ ਬਣਾਈ ਬਟ ਰਿਕਾਰਡ ਨਹੀਂ ਹੋਈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਧੋ ਲੈਣਾ ਗਾ ਇਸ ਨੂੰ, ਪਿਆਜ਼ ਨੂੰ ਵੀ ਪ੍ਰੋਪਰਲੀ ਧੋ ਲਾਂਗੇ ਜੀ। ਇਸ ਤੋਂ ਬਾਅਦ ਜਿਹੜਾ ਆਪਾਂ ਕੱਦੂ ਛਿੱਲਿਆ ਗਾ ਉਹਨੂੰ ਧੋ ਲੈਣਾ ਗਾ। ਧੋਣ ਤੋਂ ਬਾਅਦ ਦੇਖੋ ਜੀ, ਹੁਣ ਮੈਂ ਕੱਦੂਕਸ ਲੈ ਲਿਆ, ਕੱਦੂਕਸ ਕਰਾਂਗੇ ਆਪਾਂ ਕੱਦੂ ਨੂੰ। ਇੱਕ ਥਾਲ ਵਗੈਰਾ ਲੈ ਲਓ ਜਿਹਦੇ ਵਿੱਚ ਸਾਰਾ ਮਟੀਰੀਅਲ ਹੈਗਾ ਜਿਹੜਾ ਕੱਦੂਕਸ ਕੀਤਾ ਜਾ ਸਕੇ। ਕੱਦੂ ਨੂੰ ਇਕੱਠਾ ਕੱਦੂਕਸ ਕਰਨ ਨਾਲੋਂ ਚੰਗਾ ਹੁੰਦਾ ਕਿ ਤੁਸੀਂ ਇਸ ਨੂੰ ਦੋ ਫਾੜੀਆਂ ਅਲੱਗ-ਅਲੱਗ ਵੱਡੀਆਂ ਵੱਡੀਆਂ ਕਰ ਲਓ, ਸੌਖੀਆਂ ਹੋ ਜਾਂਦੀਆਂ ਨੇ। ਇਸ ਤੋਂ ਜੇ ਛੋਟੀਆਂ ਫਾੜੀਆਂ ਜੇ ਵੀ ਕਰ ਲਓ, ਫਿਰ ਉਦੋਂ ਵੀ ਸੁਖਾਲਾ ਕੰਮ ਹੋ ਜਾਂਦਾ ਗਾ। ਐਂ ਹੁੰਦਾ ਨਾ ਫਿਰ ਐਡਜਸਟ ਕਰਨਾ ਵੀ ਔਖਾ ਹੋ ਜਾਂਦਾ ਥਾਲ ਜੇ ਦੇ ਵਿੱਚ ਜਦੋਂ ਆਪਾਂ ਕੱਦੂਕਸ ਕਰਦੇ ਹਾਂ ਕੱਦੂ ਨੂੰ। ਤੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖਿਓ ਕੱਦੂਕਸ ਕਰਨ ਲੱਗੇ, ਕਈ ਵਾਰੀ ਮੇਰੇ ਵਰਗੀਆਂ ਭੈਣਾਂ ਹੈ ਨਾ ਹੱਥ 'ਤੇ ਕੱਦੂਕਸ ਮਰਵਾ ਵੀ ਲੈਂਦੀਆਂ ਨੇ, ਠੀਕ ਹੈ ਜੀ। ਤੇ ਜਦੋਂ ਮੈਂ ਵੀਡੀਓ ਬਣਾ ਰਹੀ ਸੀ ਨਾਲ ਕਿਚਨ ਦੇ ਵਿੱਚ ਕੈਮਰਾ ਔਨ ਕਰਕੇ, ਤੇ ਗੁਰਸਿਫਤ ਨੇ ਮੈਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਨਾ, ਮੰਮਾ ਮੈਨੂੰ ਆਟਾ ਦੇ ਦਿਓ, ਮੰਮਾ ਮੈਨੂੰ ਜੇ ਦੇ ਦਿਓ, ਮੰਮਾ ਮੈਨੂੰ ਉਹ ਦੇ ਦਿਓ। ਤੇ ਤੁਸੀਂ ਕੱਦੂ ਦੇ ਪਰੌਂਠੇ ਬਣਾਉਣੇ ਹੋ, ਤੁਹਾਨੂੰ ਖਾਣੇ ਪਸੰਦ ਹੈਗੇ ਆ, ਤੁਸੀਂ ਜ਼ਰੂਰ ਦੱਸਿਓ ਜੀ। ਡੇਲੀ ਲਾਈਫ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਭੱਜ ਦੌੜ ਦੀ ਜ਼ਿੰਦਗੀ, ਕਦੇ ਆਹ ਕਰੋ ਕਦੇ ਉਹ ਕਰੋ, ਹੈ ਨਾ। ਆਪਾਂ ਆਪਦੀਆਂ ਜਿਹੜੀਆਂ ਚੁਆਇਸਿਸ ਹੁੰਦੀਆਂ ਉਸ ਤਰ੍ਹਾਂ ਦੇ ਖਾਣੇ ਬਣਾਉਣੇ ਬੰਦ ਕਰ ਦਿੰਦੇ ਹਾਂ, ਹੈ ਨਾ। ਆਪਾਂ ਫੈਮਿਲੀ ਨੂੰ ਪ੍ਰਿਓਰਿਟੀਜ਼ ਦੇਣ ਲੱਗ ਜਾਂਦੇ ਹਾਂ ਵੀ ਹਾਂਜੀ ਤੁਸੀਂ ਸਾਰੇ ਜਾਣੇ ਕੀ ਖਾਓਗੇ। ਤੇ ਇਹ ਜਿਹੜਾ ਸਾਡਾ ਆਈਡੀਆ ਸੀ ਮੰਮੀ ਦਾ ਸੀ। ਮੰਮੀ ਕਹਿੰਦੇ ਚਲੋ ਆਪਾਂ ਅੱਜ ਕੱਦੂ ਦੇ ਪਰੌਂਠੇ ਬਣਾਉਣੇ ਆ। ਵੈਸੇ ਵੀ ਅਸੀਂ ਮਾਰਨਿੰਗ ਸ਼ਿਫਟ ਦੇ ਵਿੱਚ ਜ਼ਿਆਦਾਤਰ ਹੈਗੇ ਜਿਹੜੇ ਪਰੌਂਠੇ ਬਣਾਉਣੇ ਆ, ਜਿਵੇਂ ਆਲੂਆਂ ਵਾਲੇ ਹੋ ਗਏ, ਹੈ ਨਾ, ਪਿਆਜ਼ ਦੇ ਹੋ ਗਏ, ਆਲੂ ਪਿਆਜ਼ ਦੇ ਮਿਕਸ ਹੋ ਗਏ, ਕੱਦੂ ਦੇ ਹੋ ਗਏ। ਔਰ ਸਰਦੀਆਂ ਦੇ ਵਿੱਚ ਜਿਵੇਂ ਮੂਲੀ ਦੇ ਪਰੌਂਠੇ ਹੋ ਗਏ, ਹੈ ਨਾ। ਅਤੇ ਵਧੀਆ ਹੁੰਦੇ ਹੈਗੇ ਪਰੌਂਠੇ ਖਾਣੇ ਵੀ, ਕੋਈ ਇੰਨੇ ਸਿਹਤ ਲਈ ਕੁਛ ਮਾੜਾ ਨਹੀਂ ਹੁੰਦਾ। ਕਈ ਵਾਰੀ ਆਪਾਂ ਸੋਚਦੇ ਵੀ ਨਹੀਂ ਜੀ ਸਿਹਤ ਲਈ, ਹੈ ਨਾ, ਕਿਸੇ ਦਾ ਤੇਜ਼ਾਬ ਬਣਦਾ, ਫਿਰ ਉਹ ਤਾਂ ਜ਼ਿਆਦਾ ਮੈਟਰ ਕਰ ਸਕਦਾ, ਹੈ ਨਾ। ਬਟ ਜੇ ਆਪਾਂ ਐਵੇਂ ਕਹਿ ਦਈਏ ਵੀ ਨਾ ਨਾ ਅਸੀਂ ਤਾਂ ਸਬਜ਼ੀ ਰੋਟੀ ਖਾਂਦੇ ਹਾਂ, ਇਹ ਚੰਗਾ ਨਹੀਂ ਹੈਗਾ। ਥੋੜ੍ਹਾ ਥੋੜ੍ਹਾ ਵਰਾਇਟੀ ਵੀ ਲੈ ਕੇ ਆਉਣੀ ਚਾਹੀਦੀ ਹੈ ਲਾਈਫ ਦੇ ਵਿੱਚ। ਇਹ ਮੈਂ ਇੰਨੇ ਕਾਹਲੀ ਨਹੀਂ ਕਰ ਰਹੀ, ਇਹ ਸਾਰਾ ਐਡੀਟਿੰਗ ਦਾ ਕਮਾਲ ਹੈਗਾ, ਕਿਉਂਕਿ ਜੇ ਵੀਡੀਓ ਪ੍ਰੋਪਰ ਤੁਹਾਨੂੰ ਲੌਂਗ ਵੇਜ ਦੇ ਵਿੱਚ ਦਿਖਾਈ ਜਾਵੇ, ਹੈ ਨਾ, ਤਾਂ ਤੁਸੀਂ ਬੋਰ ਹੋ ਜਾਓਗੇ। ਆਪਾਂ ਇੱਕ ਚੀਜ਼ ਨੂੰ ਲਗਾਤਾਰ ਕੋਈ ਆਪਣੇ ਸਾਹਮਣੇ ਕਰੀ ਜਾਵੇ, ਆਪਾਂ ਬੋਰ ਹੋ ਜਾਵਾਂਗੇ। ਦੇਖੋ ਜੀ ਮੇਰੀ ਐਡੀਟਿੰਗ ਤੁਹਾਨੂੰ ਕਿਹੋ ਜਿਹੀ ਲੱਗੀ ਆ, ਤੁਸੀਂ ਉਹ ਵੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਅਤੇ ਫਿਰ ਆਪਾਂ ਜਿਹੜੇ ਪਿਆਜ਼ ਹੁੰਦੇ ਆ ਨਾ, ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਕੱਦੂਕਸ ਕਰ ਲੈਣਾ ਗਾ। ਤੁਸੀਂ ਦੇਖ ਰਹੇ ਹੋਵੋਗੇ ਮੈਂ ਨਾ ਕਿਣਕਾ ਵੀ ਨਹੀਂ ਛੱਡ ਰਹੀ ਹੈਗੀ ਕੱਦੂ ਦਾ, ਸਾਰੇ ਪ੍ਰੋਪਰ ਕੱਦੂ ਦਾ ਕੱਦੂਕਸ ਕਰ ਰਹੀ ਹੈਗੀ, ਜਿੰਨਾ ਹੋ ਸਕਦਾ ਪੋਸੀਬਲ ਹੈਗਾ ਜਿੰਨਾ, ਹੈ ਨਾ। ਅਤੇ ਦੇਖੋ ਜੀ ਇਹਨੂੰ ਆਪਾਂ ਪ੍ਰੋਪਰ ਸਾਫ਼ ਕਰ ਲੈਣਾ ਹੈਗਾ, ਇਹ ਨਾ ਹੋਵੇ ਕਿ ਸਾਰੇ ਕੱਦੂ ਹੈਗੇ ਜਿਹੜੇ, ਹੈ ਨਾ, ਕੱਦੂਕਸ 'ਤੇ ਲੱਗੇ ਹੋਣ ਅਤੇ ਤੁਸੀਂ ਉਸਨੂੰ ਰੱਖ ਦੇਵੋ। ਤਾਂ ਲੇਡੀਜ਼ ਤਾਂ ਹੁੰਦੀਆਂ ਹੀ, ਹੈ ਨਾ, ਘਰ ਨੂੰ ਸੰਭਾਲਣ ਵਾਲੀਆਂ ਹੁੰਦੀਆਂ, ਐਂ ਹੁੰਦਾ ਵੀ ਕੀੜੀ ਦੇ ਰਾਹ ਨਾ ਕੁਛ ਵਗ ਜੇ। ਜੇ ਵੱਡੇ ਵੱਡੇ ਘਾਟੇ ਕਹਿੰਦੇ ਹੁੰਦੇ ਆਪਾਂ ਮਨਜ਼ੂਰ ਕਰ ਲੈਂਦੇ ਹਾਂ, ਪਰ ਆਪਾਂ ਜੇ ਆਪਣੇ ਹੱਥ ਵੱਸ ਹੋਵੇ ਤਾਂ ਆਪਾਂ ਕੀੜੀ ਦੇ ਰਾਹ ਵੀ ਨਹੀਂ ਜਾਣ ਦਿੰਦੇ ਹੁੰਦੇ ਕੁਛ ਵੀ, ਹੈ ਨਾ। ਫਿਰ ਉਸ ਤੋਂ ਬਾਅਦ ਨਾ ਮੈਂ ਨਾਲ ਦੀ ਨਾਲ ਸੈਲਫ ਸਾਫ਼ ਕਰ ਦਿੱਤੀ। ਦੇਖੋ ਇੱਕ ਤਾਂ ਬਲੈਕ ਇਹਦੇ 'ਤੇ ਗਰਨਾਈਟ ਵਗੈਰਾ ਲੱਗਿਆ ਹੋਇਆ ਹੈਗਾ ਅਤੇ ਹਲਕਾ ਜਿਹਾ ਵੀ ਕੁਛ ਡੁੱਲ ਜੇ ਉਹ ਚਮਕਣ ਲੱਗ ਜਾਂਦਾ ਗਾ। ਅਤੇ ਮੈਂ ਨਹੀਂ ਚਾਹੁੰਦੀ ਹੈਗੀ ਕਿ ਸਾਡੀ ਵੀਡੀਓਜ਼ ਦੇ ਵਿੱਚ ਜਾਂ ਸਾਡੇ ਕਿਚਨ ਦੇ ਵਿੱਚ ਇਸ ਤਰ੍ਹਾਂ ਦੀ ਗੰਦਗੀ ਹੋਵੇ ਔਰ ਜੋ ਬੁਰੀ ਲੱਗਦੀ ਆਪਾਂ ਨੂੰ, ਹੈ ਨਾ। ਜੇ ਤੁਸੀਂ ਪਿਆਜ਼ ਨੂੰ ਕੱਦੂਕਸ ਕਰਨਾ ਉਹ ਵੀ ਕਰ ਸਕਦੇ ਹੋ, ਜੇ ਤੁਸੀਂ ਕੱਟਣਾ ਚਾਹੁੰਦੇ ਹੋ ਨਾ ਬਰੀਕ ਬਰੀਕ ਕੱਟ ਲੈਣਾ, ਜ਼ਿਆਦਾ ਮੋਟੇ ਪਿਆਜ਼ ਨਹੀਂ ਕੱਟਣੇ। ਜੇ ਤੁਸੀਂ ਜ਼ਿਆਦਾ ਮੋਟੇ ਕੱਟ ਲਓਗੇ ਨਾ ਤਾਂ ਜਿਹੜੇ ਤੁਸੀਂ ਪਰੌਂਠੇ ਵੇਲੋਗੇ ਉਹ ਤੁਹਾਡੇ ਸਾਰੇ ਪਿਆਜ਼ ਹੈਗੇ ਜਿਹੜੇ ਬਾਹਰ ਨਿਕਲ ਜਾਣਗੇ। ਜ਼ਿਆਦਾਤਰ ਪਿਆਜ਼ ਤਾਂ ਦੇਖੋ ਆਪਾਂ ਸਬਜ਼ੀਆਂ ਦੇ ਵਿੱਚ ਵੀ ਪਾ ਲੈਂਦੇ ਹਾਂ, ਹੈ ਨਾ, ਪਰੌਂਠਿਆਂ ਦੇ ਵਿੱਚ ਵੀ ਪਾ ਲੈਂਦੇ ਹਾਂ, ਇੱਕ ਇਹਦਾ ਵੱਖਰਾ ਫਲੇਵਰ ਹੈਗਾ, ਹੈ ਨਾ। ਅਤੇ ਪਿਆਜ਼ ਨੂੰ ਜਿਹੜਾ ਆਪਾਂ ਕੱਚਾ ਖਾਂਦੇ ਹਾਂ ਨਾ ਸਲਾਦ ਦੇ ਤੌਰ 'ਤੇ, ਉਹਦੇ ਖਾਣ ਦੇ ਵੀ ਬਹੁਤ ਜ਼ਿਆਦਾ ਬੈਨੀਫਿਟਸ ਨੇ। ਅਤੇ ਦੇਖੋ ਮੈਂ, ਹੈ ਨਾ, ਪਿਆਜ਼ ਨੂੰ ਹੁਣ ਪ੍ਰੋਪਰ ਕੱਟ ਰਹੀ ਹੈਗੀ। ਅਤੇ ਸਾਰਿਆਂ ਨੂੰ ਕਿਉਰਿਓਸਿਟੀ ਹੁੰਦੀ ਆ, ਹੈ ਨਾ, ਜਾਣਨ ਦੀ ਵੀ ਹਾਏ ਪਰੌਂਠੇ ਜੇ ਯਮੀ ਬਣਨ, ਹੈ ਨਾ। ਅਤੇ ਮੇਰੇ ਅੰਦਰ ਵੀ ਸੀ ਉਹ ਕਿਉਰਿਓਸਿਟੀ, ਔਰ ਬਟ ਮੇਰਾ ਧਿਆਨ ਨਾ ਗੁਰਸਿਫਤ ਵੱਲ ਵੀ ਹੁੰਦਾ ਹਮੇਸ਼ਾ। ਇੱਕ ਮਾਂ ਦੇ ਤੌਰ 'ਤੇ ਨਾ ਆਪਾਂ ਜਿਹੜੀਆਂ ਲੇਡੀਜ਼ ਮਾਵਾਂ ਹੈਗੀਆਂ, ਮਾਵਾਂ ਬਣੀਆਂ ਨੇ, ਹੈ ਨਾ, ਉਹ ਤਾਂ ਇਸ ਚੀਜ਼ ਨੂੰ ਜ਼ਰੂਰ ਸਮਝਣਗੀਆਂ ਵੀ ਜੇ ਬੱਚਾ ਘਰੇ ਆ, ਹੈ ਨਾ, ਜਿਹੜੇ ਬੱਚੇ ਸਕੂਲ ਜਾਂਦੇ ਉਹ ਤਾਂ ਗੱਲ ਵੱਖਰੀ ਆ, ਘਰੇ ਜੇ ਅੱਖਾਂ ਤੋਂ ਪਰਾਂ ਹੋ ਗਿਆ ਮਾੜਾ ਜਿਹਾ ਬੱਚਾ, ਆਪਾਂ ਨੂੰ ਐਂ ਹੁੰਦਾ ਹਾਏ ਕੋਈ ਸ਼ਰਾਰਤ ਨਾ ਕਰਦੇ, ਕੋਈ ਸੱਟ ਫੇਟ ਨਾ ਖਾ ਲੇ, ਸਾਰਾ ਦਿਨ ਧਿਆਨ। ਅਤੇ ਜੀ ਪਿਆਜ਼ ਕੱਟਦੇ ਕੱਟਦੇ ਨਾ ਮੇਰੇ ਪਿਆਜ਼ ਸੀ ਜਿਹੜੇ ਅੱਖਾਂ 'ਚ ਪੈ ਗਏ। ਉਹ ਕਹਿੰਦੇ ਹੁੰਦੇ ਆ ਨਾ ਜਿਹਦਾ ਹਮਸਫਰ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਗਾ ਨਾ, ਉਹਦੀਆਂ ਅੱਖਾਂ 'ਚ ਪਿਆਜ਼ ਪੈਂਦੇ ਨੇ। ਅਤੇ ਸੁਖਦੀਪ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਅਤੇ ਗਵਾਹੀ ਪਿਆਜ਼ ਭਰ ਰਹੇ ਨੇ ਸਾਡੇ ਪਿਆਰ ਦੀ, ਹੈ ਨਾ।
ਅਤੇ ਇੱਕ ਤੁਹਾਡੇ ਨਾਲ ਮੈਂ ਟ੍ਰਿਕ ਹੋਰ ਜ਼ਰੂਰ ਸ਼ੇਅਰ ਕਰੂੰਗੀ। ਜਦੋਂ ਨਾ ਕਈ ਵਾਰੀ ਆਪਣੀ ਅੱਖਾਂ 'ਚ ਪਿਆਜ਼ ਪੈਂਦਾ ਗਾ, ਤਾਂ ਤੁਸੀਂ ਕੀ ਕਰ ਸਕਦੇ, ਹਲਕਾ ਜਿਹਾ ਪਿਆਜ਼ ਲੈ ਲੈਣਾ, ਕੰਨ ਦੀ ਜਿਹੜੇ ਉੱਪਰਲੀ ਪਰਤ ਹੈਗੀ ਆ ਨਾ, ਉਹਦੇ ਪਿੱਛੇ ਵਾਲਾਂ ਜਿਹਿਆਂ ਦੇ ਵਿੱਚ ਰੱਖ ਲੈਣਾ ਗਾ। ਉਹਦੇ ਨਾਲ ਕਹਿੰਦੇ ਪਿਆਜ਼ ਨਹੀਂ ਚੜ੍ਹਦੇ। ਪਹਿਲਾਂ ਤਾਂ ਮੈਨੂੰ ਯਾਦ ਨਹੀਂ ਆਇਆ, ਮੈਂ ਕੱਟੀ ਗਈ ਹੈ ਨਾ, ਅਤੇ ਫਿਰ ਮੈਂ ਵੀਡੀਓ ਦੇ ਵਿੱਚ ਸੋਚਿਆ, ਇਹ ਨਾ ਸਾਡੀ ਦਾਦੀ ਜੀ ਨੇ ਇੱਕ, ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਇਹ ਵੀ ਤਰੀਕਾ ਹੁੰਦਾ ਗਾ। ਇੱਕ ਕਹਿ ਦਿੰਦੇ ਆ ਨਾ, ਜਿਹਦੀਆਂ ਅੱਖਾਂ 'ਚ ਧੂੰਆਂ ਪਵੇ ਉਹ ਆਪਦੀ ਸੱਸ ਨੂੰ ਪਿਆਰੀ ਹੁੰਦੀ ਹੈ। ਅਤੇ ਮੇਰੇ ਤਾਂ ਧੂੰਆਂ ਵੀ ਬਹੁਤ ਪੈਂਦਾ, ਬਟ ਪਿਆਜ਼ ਤਾਂ ਮੈਂ ਜਦੋਂ ਕੱਟਣ ਲੱਗਾ ਨਾ, ਮੇਰੇ ਤਾਂ ਹੰਝੂ ਹੀ ਨਹੀਂ ਰੁਕਦੇ ਹੁੰਦੇ, ਅੱਖਾਂ 'ਚੋਂ ਪਾਣੀ ਇੰਨਾ ਜ਼ਿਆਦਾ ਆਉਂਦਾ ਗਾ। ਔਰ ਦੇਖੋ ਜੀ, ਆਪਾਂ ਹੈ ਨਾ ਪ੍ਰੋਪਰ ਆਪਣੇ ਪਿਆਜ਼ ਹੋ ਗਏ, ਕੱਟ ਲਏ ਹੈ ਨਾ ਆਪਾਂ। ਅਤੇ ਨਾਲ ਦੀ ਨਾਲ ਉੱਧਰ ਮੈਂ ਨਾ ਬਾਹਰ ਦੇਖਿਆ ਕਿ ਮੈਂ ਜਿਹੜੇ ਕੱਪੜੇ ਸੀ ਉਹ ਤਾਂ ਸੁੱਕਣੇ ਪਾ ਤੇ ਸੀ। ਥੋੜ੍ਹਾ ਇਹ ਹੁੰਦਾ ਗਾ ਕਿ ਕੱਪੜਿਆਂ ਨੂੰ ਥੱਲ ਦਈਏ ਤਾਂ ਸਾਰੇ ਪਾਸਿਓਂ ਪ੍ਰੋਪਰ ਸੁੱਕ ਜਾਂਦੇ ਨੇ। ਇੱਕ ਪਾਸੇ ਜਿੱਧਰੋਂ ਧੁੱਪ ਚੜ੍ਹਦੀ, ਧੁੱਪ ਲੱਗ ਜਾਂਦੀ ਆ ਹੈ ਨਾ, ਉੱਧਰੋਂ ਤਾਂ ਕੱਪੜੇ ਸੁੱਕ ਜਾਂਦੇ ਨੇ, ਦੂਜੇ ਪਾਸਿਓਂ ਸੀ ਜਿਹੜੇ ਉਹ ਰਹਿ ਜਾਂਦੇ ਨੇ। ਨਵੇਂ ਸੂਟ ਧੋਤੇ ਸੀ ਅਤੇ ਨਵੇਂ ਸੂਟਾਂ ਦਾ ਧਿਆਨ ਰੱਖਣਾ ਚਾਹੀਦਾ ਨਾ ਆਪਾਂ ਨੂੰ ਵੀ ਹਲਕੀ ਜਿਹੀ ਧੁੱਪ 'ਚ ਪਾਓ, ਜ਼ਿਆਦਾ ਧੁੱਪ 'ਚ ਸੂਟ ਪਾ ਦਿੰਦੇ ਹਾਂ ਜਦੋਂ ਆਪਾਂ, ਰੰਗ ਛੇਤੀ ਫੇਡ ਹੋ ਜਾਂਦਾ ਕੱਪੜੇ ਦਾ, ਨਾਲੇ ਕੱਪੜੇ ਦੀ ਜਿਹੜੀ ਸ਼ਾਈਨ ਹੁੰਦੀ ਆ ਉਹ ਉਨੀ ਜ਼ਿਆਦਾ ਵਧੀਆ ਨਹੀਂ ਰਹਿੰਦੀ। ਕਈ ਲੇਡੀਜ਼ ਦੇਖੋ ਹੈ ਨਾ, ਕੋਈ ਸੂਟ ਕਿੰਨਾ ਪੁਰਾਣਾ ਹੁੰਦਾ ਉਹਨਾਂ ਦਾ, ਬਟ ਉਹ ਡੱਲ ਜਿਹਾ ਨਹੀਂ ਹੋਇਆ ਹੁੰਦਾ। ਅਤੇ ਕਈਆਂ ਦਾ ਇਹ ਹੁੰਦਾ ਗਾ, ਇੱਕ ਧੋ ਪਾ ਲੈਣ ਸੂਟ, ਦੋ ਧੋ ਪਾ ਲੈਣ ਹੈ ਨਾ, ਉਹ ਸੂਟ ਡੱਲ ਜਿਹੇ ਹੋ ਜਾਂਦੇ ਨੇ। ਤਾਂ ਇਹ ਵੀ ਆਪਣੇ 'ਤੇ ਡਿਪੈਂਡ ਕਰਦਾ ਗਾ ਕਿ ਆਪਾਂ ਜਿਵੇਂ ਆਪਣੇ ਫੇਸ ਦੀ, ਆਪਣੇ ਹੋਰ ਜਿਹੜੀਆਂ ਬਿਲੋਂਗਿੰਗਸ ਨੇ ਹੈ ਨਾ, ਉਹਨਾਂ ਦਾ ਧਿਆਨ ਰੱਖਦੇ, ਉਸੇ ਤਰ੍ਹਾਂ ਹੀ ਆਪਾਂ ਆਪਣੇ ਕੱਪੜਿਆਂ ਦਾ ਧਿਆਨ ਰੱਖੀਏ। ਵੈਸੇ ਤਾਂ ਸਾਰੀਆਂ ਹੀ ਲੇਡੀਜ਼ ਦੀ ਜਿਹੜੀ ਜਾਨ ਹੁੰਦੀ ਹੈ ਕੱਪੜੇ ਹੈ ਨਾ, ਅਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਤਾਂ ਆਪਾਂ ਜ਼ਿਆਦਾਤਰ ਸੂਤੀ ਕੱਪੜੇ ਹੀ ਹੁੰਦੇ ਨੇਗੇ। ਅਤੇ ਗੁਰਸਿਫਤ ਦੇ ਕੱਪੜੇ ਵੀ ਮੈਂ ਨਾ ਥੱਲ ਜੇ ਦਿੱਤੇ ਸੀਗੇ, ਉਹਦੀਆਂ ਨਿੱਕਰਾਂ ਵਗੈਰਾ ਸੀਗੀਆਂ ਕੁਛ ਕੁ ਨਾ, ਫਰੋਕਸ ਸੀਗੀਆਂ। ਅਤੇ ਦੇਖੋ ਮੰਜਾ ਮੈਨੂੰ ਲੱਗਦਾ ਪਤਾ ਨਹੀਂ ਕਿਹਨੇ ਡਾਹਿਆ ਸੀ, ਬਟ ਚੱਕਣਾ ਭੁੱਲ ਜਾਂਦੇ ਨੇ ਹੈ ਨਾ। ਇਹ ਸਾਰੀਆਂ ਲੇਡੀਜ਼ ਦੀਆਂ ਰਿਸਪੋਂਸੀਬਿਲਿਟੀਜ਼ ਹੁੰਦੀਆਂ ਨੇ। ਅਤੇ ਮੈਂ ਚੱਕ ਕੇ ਰੱਖ ਦਿੱਤਾ। ਅਤੇ ਇੱਧਰ ਜੀ ਮੰਮੀ ਆ ਗਏ, ਮੰਮੀ ਕਹਿੰਦੇ ਚੱਲ ਜੱਸ ਵੀਡੀਓ ਦਾ ਕੰਮ ਸ਼ੁਰੂ ਕਰ ਔਰ ਮੈਂ ਪਰੌਂਠੇ ਬਣਾਉਣੀ ਆ। ਅਤੇ ਮੰਮੀ ਰਸੋਈ 'ਚ ਆਉਣ ਅਤੇ ਮੇਰਾ ਕੈਮਰਾ ਤਾਂ ਔਨ ਹੀ ਹੁੰਦਾ ਗਾ ਜੀ ਹੈ ਨਾ। ਅਤੇ ਮਾਸਟਰ ਬਲਾਸਟਰ ਨੇ, ਜਿਵੇਂ ਸਚਿਨ ਤੇਂਦੁਲਕਰ ਨੂੰ ਕ੍ਰਿਕਟ ਦਾ ਮਾਸਟਰ ਬਲਾਸਟਰ ਕਿਹਾ ਜਾਂਦਾ, ਅਤੇ ਮੈਂ ਸਾਡੇ ਮੰਮੀ ਨੂੰ ਕਿਚਨ ਦਾ ਕਹੂੰਗੀ ਹੈ ਨਾ। ਕ੍ਰਿਕਟ ਔਰ ਕਿਚਨ ਬੜੇ ਜ਼ਿਆਦਾ ਹੈ ਨਾ ਇੰਟਰਸਟਿੰਗ ਹੈਗੇ ਨੇ। ਇਹਦੇ ਵਿੱਚ ਜੀ ਆਪਾਂ ਦੇਖੋ ਹਰੀਆਂ ਮਿਰਚਾਂ ਕੱਟ ਲਈਆਂ ਸੀ, ਜਿਹੜਾ ਫਿਰ ਆਪਣੇ ਕੋਲੇ ਲਸਣ ਆ ਹੈ ਨਾ, ਲਸਣ ਦੇ ਨਾਲ ਕੀ ਹੁੰਦਾ ਜੀ, ਆਪਣੇ ਕੋਲ ਜਿਹੜੇ ਵਿਟਾਮਿਨਸ ਹੁੰਦੇ ਨੇ ਕੁਛ ਕੁ ਲਸਣ ਦੇ ਵਿੱਚ ਹੁੰਦੇ ਨੇ। ਕਈ ਪਰਿਵਾਰ ਗੁਰੇਜ਼ ਕਰਦੇ ਨੇ ਜੀ, ਅਸੀਂ ਪਿਆਜ਼ ਨਹੀਂ ਪਾਉਂਦੇ, ਲਸਣ ਨਹੀਂ ਪਾਉਂਦੇ, ਬਟ ਹਿਊਮਨ ਬਾਡੀ ਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ। ਆਟਾ ਛਾਣ ਲਿਆ ਸੀ ਆਪਾਂ, ਪਿੱਤਲ ਦੀ ਪਰਾਤ ਦੇ ਵਿੱਚ ਅਸੀਂ ਜ਼ਿਆਦਾਤਰ ਆਟਾ ਗੁੰਨਦੇ ਆਂਗੇ। ਇਸ ਆਟੇ ਦੇ ਵਿੱਚ ਨਾ ਪਾਣੀ ਪਾਉਣ ਤੋਂ ਪਹਿਲਾਂ ਹੀ ਤੁਸੀਂ ਨਮਕ ਪਾ ਲੈਣਾ ਹੈਗਾ ਸਵਾਦ ਅਨੁਸਾਰ।
ਹਰੀ ਮਿਰਚ ਵੀ ਤਾਂ ਦੇਖੋ ਆਪਾਂ ਉੱਧਰ ਕੱਟ ਲਈ, ਲਾਲ ਮਿਰਚ ਪਾ ਲੈਣੀ ਹੈਗੀ, ਠੀਕ ਹੈ ਜੀ। ਇਹ ਮੇਨ ਜਿਹੜਾ ਆਪਾਂ ਮਟੀਰੀਅਲ ਪਾਉਣਾ ਗਾ, ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਮਿਕਸ ਕਰ ਲੈਣੇ ਨੇ, ਫਿਰ ਜਿਹੜਾ ਕੱਦੂ ਆਪਾਂ ਕੱਦੂਕਸ ਕੀਤਾ ਹੋਇਆ ਉਸ ਨੂੰ ਮਿਕਸ ਕਰ ਲੈਣਾ। ਇਹਦੇ ਵਿੱਚ ਤੁਸੀਂ ਜ਼ਿਆਦਾ ਧਿਆਨ ਇਹ ਰੱਖਿਓ ਭੈਣੋ, ਪਾਣੀ ਨਾ ਜ਼ਿਆਦਾ ਪਾ ਲਿਓ, ਹੈ ਨਾ। ਫਿਰ ਵੇਲਣੇ ਵੀ ਆ, ਬਣਾਉਣੇ ਵੀ, ਹਲਕੇ ਹਲਕੇ ਹੱਥ ਜੇ ਨਾਲ ਪਾਣੀ ਪਾਈ ਜਾਣਾ ਅਤੇ ਉਹਨੂੰ ਗੁੰਨ ਕੇ ਇੱਕ ਸਾਈਡ ਰੱਖੀ ਜਾਣਾ ਹੈਗਾ, ਠੀਕ ਹੈ। ਜਿਵੇਂ ਆਪਾਂ ਨੋਰਮਲ ਆਟਾ ਗੁੰਨਦੇ ਆਂਗੇ, ਹਲਕਾ ਹਲਕਾ ਹੀ ਪਾਣੀ ਪਾਉਣਾ ਹੈਗਾ। ਇਹ ਦੇਖੋ ਜੀ, ਜਦੋਂ ਆਪਾਂ ਇਸ ਨੂੰ ਗੁੰਨਦੇ ਆਂਗੇ ਤਾਂ ਮੁੱਕੀ ਸਮਾਰ ਕੇ ਦੇ ਲੈਣੀ ਹੈ ਤੁਸੀਂ, ਫੇਰ ਹੀ ਹੈ ਨਾ ਵਧੀਆ ਤਰੀਕੇ ਨਾਲ ਜਦੋਂ ਆਟਾ ਰਚ ਮਿਚ ਜੇ ਜਾਂਦਾ ਹੈਗਾ, ਪਰੌਂਠੇ ਵੀ ਲੇਸਦਾਰ ਬਣਦੇ ਨੇ, ਵਧੀਆ ਬਣਦੇ ਨੇਗੇ ਔਰ ਟੇਸਟੀ ਵੀ ਹੁੰਦੇ ਨੇਗੇ। ਅਤੇ ਇੱਧਰ ਆਪਾਂ ਨਾ ਅਲੱਗ ਇੱਕ ਭਾਂਡੇ ਦੇ ਵਿੱਚ ਆਟੇ ਨੂੰ ਕੱਢ ਦਿੱਤਾ, ਕਿਉਂਕਿ ਪਰਾਤ ਯੂਜ਼ ਕਰੀ ਚਲੋ ਵਾਧੂ ਦਾ ਖਿਲਾਰਾ ਹੀ ਪੈਂਦਾ ਗਾ ਹੈ ਨਾ ਕਿਚਨ ਦੇ ਵਿੱਚ। ਅਤੇ ਵੈਸੇ ਵੀ ਦੇਖੋ ਫਰੂਟਸ ਵਗੈਰਾ ਹੈ ਨਾ, ਇੱਧਰ ਪਿਆਜ਼ ਰੱਖ ਲਏ ਸੀਗੇ, ਇਹਨਾਂ ਚੀਜ਼ਾਂ ਦਾ ਵੀ ਖਿਲਾਰਾ ਕਿਚਨ 'ਚ ਕਾਫੀ ਪਿਆ ਸੀ। ਸਾਨੂੰ ਇਹ ਸੀ ਚਲੋ ਪਹਿਲਾਂ ਪਰੌਂਠੇ ਬਣਾ ਲਈਏ ਹੈ ਨਾ, ਫਿਰ ਆਪਾਂ ਜਿਹੜੀ ਕਿਚਨ ਦੀ ਕਲੀਨਿੰਗ ਤਾਂ ਆਪਾਂ ਕਰਦੇ ਹੀ ਕਰਦੇ ਹਾਂ ਡੇਲੀ ਹੈ ਨਾ। ਅਤੇ ਮੰਮੀ ਮੈਨੂੰ ਕਹਿੰਦੇ, ਜੱਸ ਇੱਦਾਂ ਕਰ, ਪਰੌਂਠੇ ਤਾਂ 2 ਮਿੰਟ ਲੱਗਣੇ ਆ ਬਣਾਉਂਦਿਆਂ ਨੂੰ, ਤੁਸੀਂ ਆਪਣੀ ਰੋਟੀ ਦੀ ਜਿਹੜੀ ਤਿਆਰੀ ਕਰ ਲਓ। ਦਹੀਂ ਪਾਤਾ ਸੀ, ਮੱਖਣੀ ਸੀਗੀ, ਮੱਖਣੀ ਵੀ ਮੰਮੀ ਨੇ ਪਾਤੀ ਸੀ। ਕਹਿੰਦੇ ਬਸ ਵੇਲਣਾ ਨਾ ਕਈ ਵਾਰ ਕਹਿੰਦੇ ਗੁਰਸਿਫਤ ਤੋਂ ਡਰਦੇ ਲੁਕੋ ਦਿੰਦੇ ਹੈਗੇ, ਕਿਉਂਕਿ ਇਹਨੂੰ ਆਦਤ ਹੈਗੀ, ਕਹਿ ਦੂਗੀ ਆਟਾ ਦੇ ਦਿਓ ਔਰ ਵੇਲਣਾ ਦੇ ਦਿਓ। ਇਹ ਖੁਦ ਵੇਲੀ ਜਾਂਦੀ ਰਹਿੰਦੀ, ਬੈਠੀ ਰਹਿੰਦੀ ਹੈਗੀ। ਫਿਰ ਸਾਨੂੰ ਜਿਹੜਾ ਥੋੜ੍ਹਾ ਜਿਹਾ ਤੋਂ ਲੁਕੋ ਕੇ ਰੱਖਣੇ ਪੈਂਦੇ ਦੂਜੇ ਵੇਲਣੇ ਵੀ। ਅਤੇ ਲਓ ਜੀ, ਇਸ ਨੂੰ ਜਦੋਂ ਆਪਾਂ ਤਵੇ ਨੂੰ ਯੂਜ਼ ਕਰਨਾ, ਹਲਕਾ ਜਿਹਾ ਪਹਿਲਾਂ ਘਿਓ ਲਾ ਲੈਣਾ। ਕਈ ਲੋਕ ਕੀ ਕਰਦੇ ਆ ਜੀ, ਚਮਚੇ ਦਾ ਯੂਜ਼ ਨਹੀਂ ਕਰਦੇ ਹੈਗੇ ਹੈ ਨਾ, ਘਿਓ ਲਾਉਣ ਲੱਗੇ ਬਰੱਸ਼ ਜਿਹਾ ਯੂਜ਼ ਕਰਦੇ ਨੇ, ਬਟ ਆਪਣੇ ਨਹੀਂ ਉਹ ਚੀਜ਼ਾਂ ਜਿਹੀਆਂ ਲੋਟ ਆਉਂਦੀਆਂ ਹੈ ਨਾ, ਆਪਾਂ ਤਾਂ ਸਿੱਧਾ ਹੀ ਹਿਸਾਬ ਚੱਲਦਾ ਹੈਗਾ। ਦੇਖੋ ਜੀ, ਇਹਨੂੰ ਹਲਕੇ ਹਲਕੇ ਹੱਥ ਦੇ ਨਾਲ ਦੱਬਣਾ ਤੁਸੀਂ, ਜ਼ਿਆਦਾ ਨਹੀਂ ਦੱਬਣਾ, ਜ਼ਿਆਦਾ ਜਿਹੜਾ ਕਾਲਸ ਜਿਹੀ ਨਾ ਲੱਗੇ ਵੀ ਇੱਦਾਂ ਮੱਚ ਸੜ ਜੇ ਨਾ ਜਾਣ ਪਰੌਂਠੇ, ਕਿਉਂਕਿ ਪਰੌਂਠੇ ਹੈ ਨਾ ਹਲਕੀ ਜਿਹੀ ਅੱਗ 'ਤੇ ਬਣਨ ਤਾਂ ਉਹ ਜ਼ਿਆਦਾ ਟੇਸਟੀ ਲੱਗਦੇ ਨੇ। ਲਓ ਜੀ, ਮੇਰੀ ਥਾਲੀ ਤਿਆਰ ਹੈ। ਮੈਂ ਨਾਲ ਨਿੰਬੂ ਦਾ ਅਚਾਰ ਲੈ ਲਿਆ ਸੀ। ਮੱਖਣੀ ਦੇਖੋ ਜੀ, ਆਪਾਂ ਜਿਹੜੀ ਮਲਾਈ ਜੋੜ ਕੇ ਮੱਖਣੀ ਬਣਾਈ ਹੈਗੀ। ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ ਜੀ। Bye bye, take care.